ਇਹ ਜਿਹੜਾ ਆਟੋ ਖੜਾ ਆ, ਇਹ ਬੰਦਾ ਸਵੇਰੇ ਇੱਥੇ ਆਟੋ 'ਚ ਸਵਾਰੀਆਂ ਲੱਦ ਕੇ ਜਾ ਰਿਹਾ ਸੀਗਾ। ਆਹ ਸੰਗਲੀ ਲੱਗੀ ਦੇਖ ਰਿਹਾ, ਜਿਹਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਸੰਗਲੀ ਪਾਤੀ ਆ। ਮਾਮਲਾ ਦੱਸ ਕੀ ਸੀਗਾ ਸਾਰਾ?
ਭਾਜੀ, ਮੈਂ ਇੱਧਰੋਂ ਸਵਾਰੀਆਂ ਲੈ ਕੇ ਜਾ ਰਿਹਾ ਸੀਗਾ।
ਕਿੱਧਰੋਂ ਦੀ?
ਇੱਧਰੋਂ ਕੈਲਾਸ਼ ਨਗਰ ਵੱਲੋਂ।
ਅੱਛਾ।
ਮੈਂ ਇੱਧਰ ਗੱਡੀ ਮਾੜੀ ਅੱਗੇ ਕੀਤੀ, ਉਹਨੇ ਜ਼ੋਰ ਦੀ ਡੰਡਾ ਮਾਰਿਆ, ਸ਼ੀਸ਼ੇ ਸ਼ੀਸ਼ਾ ਭੰਨਣ ਲੱਗਾ ਸੀਗਾ।
ਅੱਛਾ, ਕਿੰਨੇ ਮਾਰਿਆ?
ਹਾਂਜੀ, ਵਾਲੇ ਨੇ, ਵਾਲੇ ਨੇ।
ਕਿੰਨੇ ਮਾਰ? ਤੁਸੀਂ ਕਿਹਾ, ਤੁਸੀਂ ਦੱਸਿਆ ਤੁਸੀਂ ਦੱਸਿਆ ਵੀ ਤੁਹਾਡਾ ਆਪਰੇਸ਼ਨ ਹੋਇਆ ਆ।
ਮੈਂ ਕਿਹਾ ਮੇਰਾ ਆਪਰੇਸ਼ਨ ਹੋਇਆ। ਹਾਂਜੀ ਹਾਂਜੀ।
ਅੱਛਾ,
ਤੇ ਤਾਂ ਵੀ ਉਹਨੇ ਘਸੁੰਨ ਮਾਰੇ ਮੇਰੀ ਬੱਚੀ ਤੇ।
ਤਾਂ ਵੀ ਘਸੁੰਨ ਮਾਰੇ?
ਹਾਂਜੀ ਹਾਂਜੀ। ਕਹਿੰਦੇ ਬੈਕ ਕਰੋ, ਮੈਂ ਗੱਡੀ ਬੈਕ ਕਿੱਦਾਂ ਕਰਾਂ, ਪਿੱਛੇ ਕਾਰ ਲੱਗੀ ਹੋਈ ਹੈ।
ਅੱਛਾ।
ਜੇ ਮੈਂ ਉਹਨਾਂ ਪੰਗਾ ਲਵਾਂ ਕਿ ਗੱਡੀ ਕੱਢਾਂ? ਨਜਾਇਜ਼ ਗੱਡੀ ਮੇਰੀ ਹੈਗੀ।
ਅੱਛਾ, ਪਿੱਛੇ ਕਾਰ ਲੱਗੀ ਹੋਈ ਸੀ।
ਹਾਂਜੀ।
ਵੱਡੀ ਗੱਡੀ ਵਾਲਾ ਆ ਤਾਂ ਜਵਾਈਆਂ ਤੇਰਾ ਪੁੱਛਦੇ ਆ। ਤਾਂ ਸੰਗਲ ਕਿੰਨੇ ਲਾਇਆ?
ਉਹ ਗਵਾਹ ਸਵਾਰੀਆਂ ਗਵਾਹ ਗਵਾਹ ਮੇਰੇ ਕੋਲ।
ਸੰਗਲ ਅਸੀਂ ਲਾਏ।
ਕਾਹਦੇ ਲਈ?
ਇਹਨੇ ਚਾਬੀ ਨਹੀਂ ਦਿੰਦਾ ਸੀਗਾ।
ਤੁਹਾਡੇ ਕੋਲ ਚਲਾਨ ਦਾ ਅਥਾਰਟੀ ਹੈਗੀ, ਤੁਸੀਂ ਕਰ ਸਕਦੇ ਹੋ ਨਾ ਚਲਾਨ? ਦਿਖਾਓ ਮੈਨੂੰ। ਤੁਹਾਨੂੰ ਕੋਈ ਡਰ ਨਹੀਂ ਨਾ?
ਅਸੀਂ ਗਲਤੀ ਕੀਤੀ ਨਹੀਂ।
ਫਿਰ ਫਿਰ ਸੰਗਲ ਕਾਹਲੀ ਲਾਇਆ ਉਹਦੇ ਕੰਮ ਨੂੰ?
ਜੇ ਗਲਤੀ ਕੀਤੀ ਤਾਂ ਦੱਸੋ। ਸੰਗਲ ਕਿਉਂ ਨੀ ਲਾਣਾ? ਜਦ ਚਾਬੀ ਵੀ ਨਹੀਂ ਦਿੰਦਾ, ਨਾ ਇਹਦੇ ਕੋਲ ਕੋਈ ਡਾਕੂਮੈਂਟ ਹੈ, ਕੁਛ ਤਾਂ ਦਿਖਾਵੇ।
ਅੱਛਾ, ਤੂੰ ਯਾਰ ਮੈਨੂੰ ਈ ਰਿਕਸ਼ੇ ਦੇ ਚਲਾਨ ਆ, ਤੈਨੂੰ ਏਦਾਂ ਕਰ, ਅੱਜ ਇਹਨਾਂ ਦੇ ਨੰਬਰ ਲੱਗੇ, ਚਲਾਨ ਕਰ ਫੜ ਜਰਾ।
ਕੀ ਕੀਤਾ ਮੈਂ ਧੱਕਾ?
ਆ ਜਿੰਨੇ ਆ ਕਿੰਨੇ ਬੰਦਿਆਂ ਦੀ ਵਰਦੀ ਨਹੀਂ ਹੈਗੀ ਹੈ?
ਧੱਕਾ ਕੀ ਕੀਤਾ ਦੱਸੋ ਸਰ, ਕੀ ਧੱਕਾ ਕੀਤਾ?
ਜਦੋਂ ਤੁਹਾਡੇ ਹੱਥ ਕੋਈ ਆ ਜਾਂਦਾ ਸੀਗਾ, ਵਰਦੀ ਨਹੀਂ ਪਾਈ, ਫਲਾਣਾ ਨਹੀਂ ਪਾਇਆ, ਬਾਕੀਆਂ ਨੂੰ ਤੁਸੀਂ ਕਿੰਨਿਆਂ ਨੂੰ ਫੜ ਲਿਆ? United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਤੋਂ ਦੋਸਤੋ, ਅੱਜ ਇੱਕ ਗੱਲ ਕਰਨ ਜਾ ਰਹੇ ਹਾਂ, ਲੁਧਿਆਣਾ ਦੇ ਬਸਤੀ ਯੋਧੇਵਾਲ ਚੌਂਕ ਵਿੱਚ ਖੜੇ ਆ। ਪਹਿਲਾਂ ਤੁਹਾਨੂੰ ਦਿਖਾ ਦਈਏ, ਜਸਟ ਇਸ ਸੈਕਿੰਡ, ਪਹਿਲਾਂ ਤੁਹਾਨੂੰ ਦਿਖਾ ਦਈਏ ਚੌਂਕ ਦਾ ਹਾਲ, ਜੋ ਕਿ ਇਸ ਟਾਈਮ ਲਵਾਰਸਾ ਤਰ੍ਹਾਂ ਆ। ਨਾ ਕੋਈ ਇੱਥੇ ਟਰੈਫਿਕ ਪੁਲਿਸ ਮੁਲਾਜ਼ਮ ਆ। ਇੱਕ ਮੁਲਾਜ਼ਮ ਬੈਠਾ, ਤੁਹਾਨੂੰ ਆ ਵੀ ਦਿਖਾ ਦਿੰਦੇ, ਜਿਹੜਾ ਅੰਦਰ ਇੱਥੇ ਬੈਠਾ ਹੋਇਆ, ਇੱਥੇ ਹੁਣੀ ਬੈਠਾ ਸੀਗਾ। ਆਹ ਲਵਾਰਸ ਜਿਹੜਾ ਕੈਬਨ, ਤੇ ਇੱਥੇ ਹੁਣ ਲਵਾਰਸ ਜਿਹੜਾ ਇਹ ਬਸਤੀ ਯੋਧੇਵਾਲ ਪੁਲਿਸ ਜਿਹੜਾ ਬਸਤੀ ਯੋਧੇਵਾਲ ਆ, ਆ ਇੱਕ ਪੁਲਸੀਆ ਆ ਜਿਹੜਾ ਆਹ ਖੜਾ ਉਹ ਪਰਲੇ ਪਾਸੇ। ਇੱਥੇ ਆਉਣ ਦਾ ਕਾਰਨ ਵੀ ਦੱਸ ਦਈਏ ਕਿ ਇਹ ਇੱਕ ਬੰਦਾ ਹੀ ਜਿਹੜਾ ਇੱਥੇ ਲੱਗਾ ਹੋਇਆ ਆ, ਬਾਕੀ ਜਿਹੜਾ ਐਟਮ ਚੋਰ ਇਹ ਜਿਹੜਾ ਚੌਕ ਲਵਾਰਸ ਆ। ਪਰ ਇੱਕ ਤੁਹਾਨੂੰ ਵੱਡੀ ਗੱਲ ਦੱਸ ਦਈਏ ਕਿ ਇੱਥੇ ਆ ਗੱਡੀਆਂ ਲੰਘ ਰਹੀਆਂ ਨੇ, ਕਿਸੇ ਨੂੰ ਕੋਈ ਟ੍ਰੈਫਿਕ ਦੀ ਕੋਈ ਗੱਲ ਨਹੀਂ, ਪਰ ਜੇ ਕੋਈ ਕਾਰ ਵਾਲਾ ਜਾਂ ਵੱਡੀ ਗੱਡੀ ਵਾਲਾ ਫਸ ਜਾਂਦਾ ਤੇ ਇਹੀ ਮੁਲਾਜ਼ਮ ਏਦਾਂ ਆਓ ਭਗਤ ਕਰਦੇ ਨੇ ਜਿੱਦਾਂ ਉਹਨਾਂ ਦੇ ਉਹ ਜਵਾਈ ਹੁੰਦੇ ਨੇ। ਤੇ ਮੇਰਾ ਇੱਥੇ ਖੜਨ ਦਾ ਕਾਰਨ ਇੱਥੇ ਮੇਰਾ ਖੜਨ ਦਾ ਕਾਰਨ ਇਹ ਸੀਗਾ ਵੀ ਇਹ ਜਿਹੜਾ ਇੱਕ ਆਟੋ ਦਿਖਾ ਦਿੰਦੇ ਆ, ਇਹ ਜਿਹੜਾ ਆਟੋ ਖੜਾ ਆ, ਇਹ ਬੰਦਾ ਸਵੇਰੇ ਇੱਥੇ ਆਟੋ 'ਚ ਸਵਾਰੀਆਂ ਲੱਦ ਕੇ ਜਾ ਰਿਹਾ ਸੀਗਾ। ਆਹ ਸੰਗਲੀ ਲੱਗੀ ਦੇਖ ਰਿਹਾ, ਜਿਹਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਸੰਗਲੀ ਪਾਤੀ ਆ। ਇਹ ਆਟੋ ਲੈ ਕੇ ਜਾ ਰਿਹਾ ਸੀ, ਪਿੱਛੇ ਕਾਰ ਖੜੀ ਸੀ ਤੇ ਕਾਰ ਨੂੰ ਕਢਾਉਣ ਦੇ ਚੱਕਰ 'ਚ ਮੁਲਾਜ਼ਮ ਕਹਿੰਦਾ ਕਿ ਇਹਨੂੰ ਪਿੱਛੇ ਕਰ, ਤੇ ਉਹ ਕਹਿੰਦਾ ਬਾਈ ਜੀ ਪਿੱਛੇ ਗੱਡੀ ਖੜੀ ਆ, ਵੀ ਗੱਡੀ ਵਾਲੇ ਦੇ ਨਾਲ ਲੱਗ ਜਾਊਗਾ। ਤੇ ਇੰਨੀ ਗੱਲ ਤੇ ਇਹਦੇ ਸ਼ੀਸ਼ੇ ਉੱਤੇ ਡੰਡਾ ਮਾਰਿਆ ਤੇ ਇਹਦੇ ਘਸੁੰਨ ਮਾਰੇ, ਬੋਲਾ ਬੁਲਾਈ ਕੀਤੀ ਇਹਨਾਂ। ਆਹ ਸ਼ੀਸ਼ੇ ਦੇ ਡੰਡੇ ਦਾ ਨਿਸ਼ਾਨ ਦੇਖ ਸਕਦੇ ਹੋ। ਤੇ ਉਹ ਬੰਦੇ ਨੂੰ ਘਸੁੰਨ ਮੁੱਕੀ ਮਾਰੀ, ਉਹ ਬੰਦਾ ਰੋਂਦਾ ਕਿਸੇ ਤਰ੍ਹਾਂ ਮੇਰਾ ਘਰ ਪੁੱਛ ਕੇ ਮੇਰੇ ਘਰ ਤੱਕ ਪਹੁੰਚਿਆ ਤੇ ਉਸ ਤੋਂ ਬਾਅਦ ਸਾਡੇ ਤੱਕ ਜਿਹੜੀ ਗੱਲ ਆਈ ਆ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹਾ ਹੁਣ ਆਹ ਮੁਲਾਜ਼ਮ ਜਿਹੜਾ ਕੱਲਾ ਆ ਖੜਾ ਆ ਇੱਥੇ, ਆ ਹੁਣ ਦੇਖ ਕੇ ਆ ਤੋਤੇ ਵਾਂਗਰ ਉੜਦਾ ਫਿਰਦਾ ਮੈਨੂੰ ਵੀ ਇਹਨੂੰ ਜਿਹੜੇ ਮੈਂ ਸਵਾਲ ਪੁੱਛਣੇ ਆ ਵੀ ਕੀ ਪੁੱਛਣੇ ਆ। ਦੇਖੋ ਹੁਣ ਹੁਣ ਇਹ ਟ੍ਰੈਫਿਕ ਕਢਾਉਣ ਲੱਗ ਗਿਆ। ਪਹਿਲਾਂ ਪਰਲੇ ਪਾਸੇ ਖੱਲਾ ਖੜਾ ਸੀਗਾ, ਮੌਜ ਮਸਤੀ ਲੈ ਰਿਹਾ ਸੀ, ਚਾਹ ਪਿਲਾ ਉੱਥੇ ਪੀਣ ਗਿਆ ਹੋਇਆ ਸੀਗਾ। ਆ ਹੁਣ ਗੱਡੀਆਂ ਜਿਹੜੀਆਂ ਕਢਾਉਣ ਲੱਗ ਗਿਆ, ਇਹ ਗੱਡੀਆਂ ਜਿਹੜੀਆਂ ਕਢਾ ਰਿਹਾ ਨਾ, ਆ ਤੁਸੀਂ ਦੇਖ ਸਕਦੇ ਹੋ ਹੁਣ ਗੱਡੀਆਂ ਕਢਾ ਰਿਹਾ। ਤੇ ਇਹੀ ਇੱਥੇ ਹੁਣ ਵੱਡੀਆਂ ਗੱਡੀਆਂ, ਕੋਈ ਥਾਰ, ਕੋਈ ਵੱਡੀ ਗੱਡੀ ਕੋਈ ਹੋਰ ਆ ਜਾਵੇ ਤੇ ਉਹ ਜਿੱਦਾਂ ਰਿਸ਼ਤੇਦਾਰੀਆਂ ਹੁੰਦੀਆਂ ਐ ਮੋਹਰੇ ਹੋ ਹੋ ਕੇ ਕਢਾਣਗੇ, ਪਰ ਜੇ ਕੋਈ ਮਾਤੜ ਸਾਥੀ ਬੰਦਾ ਇੱਥੇ ਆ ਜਾਵੇ ਤੇ ਉਹਨੂੰ ਕਿੱਦਾਂ ਕੁੱਤਿਆਂ ਤਰ੍ਹਾਂ ਪੈਂਦੇ, ਉਹਦਾ ਜੀਂਦਾ ਜਾਂਦਾ ਉਧਰ ਦਿਖਾਣੇ। ਉਹ ਬੰਦਾ ਵੀ ਇੱਥੇ ਪਹੁੰਚ ਚੁੱਕਾ ਆ। ਆਹ ਬੰਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਆ ਰਿਹਾ, ਆਟੋ ਚਲਾਉਂਦਾ, ਕੋਈ ਚੋਰੀਆਂ ਤਾਂ ਨਹੀਂ ਕਰਦਾ, ਕੋਈ ਚੋਰੀਆਂ ਤਾਂ ਨਹੀਂ ਕਰਦਾ ਇਹ, ਜਿਹਨੂੰ ਅੱਜ ਘਸੁੰਨ ਮੁੱਕੀ ਕੀਤੀ। ਬਾਈ ਆ ਲਾ ਯਾਰ ਇੱਥੇ ਇਹਨੂੰ ਏਦਾਂ ਬਾਲਾ ਗਲ ਜੇ। ਮਾਮਲਾ ਦੱਸ ਕੀ ਸੀਗਾ ਤਾਰਾ,
ਭਾਜੀ ਮੈਂ ਇੱਧਰੋਂ ਸਵਾਰੀਆਂ ਲੈ ਕੇ ਜਾ ਰਿਹਾ ਸੀਗਾ ਇੱਧਰੋਂ ਕੈਲਾਸ਼ ਨਗਰ ਵੱਲੋਂ, ਤੇ ਮੈਂ ਇੱਧਰ ਗੱਡੀ ਮਾੜੀ ਅੱਗੇ ਕੀਤੀ, ਉਹਨੇ ਜ਼ੋਰ ਦੀ ਡੰਡਾ ਮਾਰਿਆ, ਸ਼ੀਸ਼ੇ ਸ਼ੀਸ਼ਾ ਭੰਨਣ ਲੱਗਾ ਸੀਗਾ।
ਕਿੱਧਰੋਂ ਦੀ? ਅੱਛਾ ਅੱਛਾ, ਕਿੰਨੇ ਮਾਰਿਆ, ਕਿੰਨੇ ਮਾਰ?
ਹਾਂਜੀ, ਚਬਾੜੇ ਨੇ ਚਬਾੜੇ ਨੇ
ਉਹ ਖੜਾ ਜਿਹੜਾ ਸਾਹਮਣੇ, ਜਿਹੜਾ ਉਹ ਖੜਾ ਟੋਪੀ ਵਾਲਾ ਉਹ ਉੱਪਰੇ।
ਕਿਹੜਾ ਜੀ? ਨਹੀਂ ਜੀ ਨਹੀਂ, ਨੀਲੀ ਪੱਗ ਵਾਲਾ ਸੀਗਾ ਤੇ ਸਰਦਾਰ ਖੜਾ ਸੀਗਾ।
ਅੱਛਾ ਜੀ,
ਮੇਰੇ ਕੋਲ ਦੋ ਬਜ਼ੁਰਗ ਸਵਾਰੀਆਂ ਸੀ, ਜੇ ਕਹੋਗੇ ਤਾਂ ਮੈਂ ਉਹਨਾਂ ਦੀ ਦਵਾਈ ਵੀ ਕਰਾ ਰਿਹਾ, ਸਾਡੇ ਮਹੱਲੇ ਦੇ ਸੀ, ਉਹ ਵੀ ਵਿਚਾਰੇ ਡਰ ਗਏ।
ਅੱਛਾ ਅੱਛਾ ਜੀ,
ਮੈਂ ਉੱਤਰ ਕੇ ਕਿਹਾ, ਮੈਂ ਕਿਹਾ ਸ਼ੀਸ਼ਾ ਕਿਉਂ ਭੰਨਣ ਲੱਗੇ ਹੋ ਗੱਡੀ ਦਾ? ਮੁੱਕਾ ਭਾਰਾ ਹੋ ਗਿਆ ਮੇਰੇ ਨਾਲ, ਮੇਰੇ ਦੋ ਘਸੁੰਨ ਮਾਰੇ ਜੀ ਇੱਥੇ, ਮੇਰੇ ਹਾਲੇ ਤੱਕ ਦਰਦ ਹੋ ਰਹੀ, ਮੇਰਾ ਆਪਰੇਸ਼ਨ ਹੋਇਆ ਹੋਇਆ ਪੱਟ ਹਾਂਜੀ,
ਅੱਛਾ। ਤੇ ਫੇਰ ਫੇਰ ਕੀ ਹੋਇਆ?
ਫਿਰ ਕੀ ਹੋਇਆ? ਫਿਰ ਮੇਰੇ ਕੋਲ ਸੰਗਲ ਲਿਆ ਕੇ ਗੱਡੀ ਮੇਰੀ ਬੰਦ ਕਰਤੀ।
ਇਹ ਜਿਹੜਾ ਸੰਗਲ ਇਹਨੇ ਪਾਇਆ ਹੋਇਆ
ਹਾਂਜੀ
ਆ, ਸੰਗਲ ਜਿਹੜਾ ਇਹ ਪੁਲਸੀਆਂ ਨਾਲ ਪਾਇਆ ਹੋਇਆ।
ਹਾਂਜੀ ਹਾਂਜੀ ਇਹਨਾਂ ਨੇ ਪਾਇਆ, ਕਹਿੰਦੇ ਗੱਡੀ ਬੰਦ ਕਰਤੀ ਤੇਰੀ ਜੀ।
ਕੀ ਕਹਿੰਦੇ ਫਿਰ ਤੈਨੂੰ? ਗੱਡੀ ਬੰਦ ਕਰਤੀ। ਤੂੰ ਕਹ ਤੇਰੇ ਕੋਲ ਉਹ ਹੈਗੀ ਇਹਦੀ ਵੈਲਿਡ ਹੈਗਾ ਤੇਰੇ ਕੋਲ?
ਹਾਂਜੀ, ਮੈਂ
ਤੂੰ ਕਹ ਤੇਰੇ ਕੋਲ ਤਾਕਤ ਹੈਗੀ ਗੱਡੀ ਬੰਦ ਕਰਨੀ?
ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਤੇ ਕਰਨਾ ਤੇ ਚਲਾਨ ਕਰੋ। ਕਹਿੰਦੇ ਬੈਕ ਕਰੋ। ਮੈਂ ਗੱਡੀ ਬੈਕ ਕਿੱਦਾਂ ਕਰਾਂ, ਪਿੱਛੇ ਕਾਰ ਲੱਗੀ ਹੋਈ ਹੈ।
ਅੱਛਾ
ਜੇ ਮੈਂ ਉਹਨਾਂ ਪੰਗਾ ਲਵਾਂ ਕਿ ਗੱਡੀ ਕੱਢਾਂ? ਨਜਾਇਜ਼ ਗੱਡੀ ਮੇਰੀ ਭੰਨੀ।
ਅੱਛਾ, ਪਿੱਛੇ ਕਾਰ ਲੱਗੀ ਹੋਈ ਸੀ, ਵੱਡੀ ਗੱਡੀ ਵਾਲਾ ਆ ਤਾਂ ਜਵਾਈਆਂ ਤੇਰਾ ਪੁੱਜਦੇ ਆ, ਆਟੋ ਵਾਲਿਆਂ ਨੂੰ ਕੁੱਟਦੇ ਆ।
ਹਾਂਜੀ ਹਾਂਜੀ, ਬਾਈ ਨਜਾਇਜ਼ ਹੀ ਕੀਤੀ ਸੀ ਮੇਰੇ ਨਾਲ ਉਹਨੇ।
ਤੇ ਆਹੀ ਕੀਤੀ ਆ। ਸੋ ਬੁਲਾਨੇ ਉਸ ਮੁਲਾਜ਼ਮ ਨੂੰ ਵੀ ਇੱਥੇ,
ਉਹ ਉਹਦਾ ਮੁਲਾਜ਼ਮ ਨਜ਼ਰ ਨਹੀਂ ਆ ਰਿਹਾ ਇੱਥੇ।
ਉਹ ਨਜ਼ਰ ਨਹੀਂ ਆ ਰਿਹਾ ਮੁਲਾਜ਼ਮ ਇੱਥੇ। ਸੋ ਤੁਸੀਂ ਕਿਹਾ, ਤੁਸੀਂ ਦੱਸਿਆ ਤੁਸੀਂ ਦੱਸਿਆ ਵੀ ਤੁਹਾਡਾ ਆਪਰੇਸ਼ਨ ਹੋਇਆ ਆ।
ਮੈਂ ਕਿਹਾ ਮੇਰਾ ਆਪਰੇਸ਼ਨ ਹੋਇਆ ਹੈ। ਹਾਂਜੀ ਹਾਂਜੀ, ਤੇ ਤਾਂ ਵੀ ਉਹਨੇ ਘਸੁੰਨ ਮਾਰੇ ਮੇਰੀ ਬੱਚੀ ਸੀ।
ਅੱਛਾ, ਤਾਂ ਵੀ ਘਸੁੰਨ ਮਾਰੇ।
ਹਾਂਜੀ ਹਾਂਜੀ,
ਅੱਖਾਂ ਨਮ ਨੇ ਬੰਦੇ ਦੀਆਂ, ਰੋਣ ਵਾਲਾ ਮੂੰਹ ਹੋਇਆ ਆ, ਪਰ ਗਰੀਬ ਬੰਦੇ ਦੀ ਕੋਈ ਵੀ ਸੁਣਵਾਈ ਨਹੀਂ ਹੈਗੀ। ਇਹ ਚੌਕ ਤੁਸੀਂ ਦੇਖ ਸਕਦੇ ਹੋ, ਅਨਾਥ ਚੌਕ ਇਹ, ਜਿੱਥੇ ਟ੍ਰੈਫਿਕ ਵਾਲਿਆਂ ਦੇ ਅੰਦਰ ਆ ਬੈੱਡ ਲੱਗੇ ਹੋਏ ਨੇ, ਆ ਅੰਦਰ ਬਿਜਲੀ ਦੇ ਤਾਰਾਂ ਲੱਗੀਆਂ ਹੋਈਆਂ ਨੇ, ਗਰਮ ਰੋਟੀ ਗਰਮ ਹੋ ਰਹੀ ਹੈ ਡੱਬਿਆਂ ਵਿੱਚ, ਪਾਣੀ ਲੱਗਾ ਹੋਇਆ ਤੇ ਪੂਰੀ ਐਸ਼ ਪ੍ਰਸਤੀ ਜ਼ਿੰਦਗੀ ਆ। ਤੇ ਜੇ ਕੋਈ ਗਰੀਬ ਨਾਲ ਧੱਕਾ ਕਰਨਾ ਹੋਵੇ ਤਾਂ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਿਹੜਾ
ਉਹ ਖੜਿਆ ਉੱਧਰ, ਉਹ ਨੀਲੀ ਪੱਗ ਵਾਲਾ,
ਕਿੱਥੇ ਖੜਾ, ਕਿੱਧਰਲੇ ਪਾਸੇ।
ਉਹ ਦੇਖੋ, ਉਹ ਜਿਹੜਾ ਪਹਿਲੇ ਨੰਬਰ ਤੇ ਆ ਰਿਹਾ।
ਸੋ ਆ ਹੁਣੀ ਤੁਹਾਨੂੰ ਦਿਖਾ ਰਹੀ ਹੈ ਚੌਂਕ ਦੀ ਵੀਡੀਓ ਦਿਖਾਈ ਤੁਹਾਨੂੰ, ਕੋਈ ਇੱਥੇ ਮੌਜੂਦ ਨਹੀਂ ਸੀਗਾ। ਉਹ ਹੁਣ ਪਰਲੇ ਪਾਸੋਂ ਆਹ ਦੋ ਜਾਣੇ ਆ ਰਹੇ ਨੇ, ਉਹ ਬੰਦੇ ਨੇ ਫੋਨ ਕੀਤਾ, ਆਹ ਦੋ ਜਾਣੇ ਆ ਰਹੇ ਨੇ ਉੱਥੋਂ ਦੀ, ਇਹ ਟਹਿਲਦੇ ਟਹਿਲਦੇ ਆ ਰਹੇ ਨੇ ਬੜੀ ਮਸਤੀ ਨਾਲ। ਹੁਣ ਇਹਨਾਂ ਨੇ ਹੀਰਾ ਬਾਈ ਜੀ ਬਾਈ ਜੀ ਕਰਨੀ, ਬਾਈ ਜੀ ਏਦਾਂ ਨਾ ਕਰੋ, ਬਾਈ ਜੀ ਏਦਾਂ ਨਾ ਕਰੋ। ਆ ਲੱਗ ਗਿਆ ਫੋਨ, ਦੇਖ ਲਓ ਕਿਹੜੇ ਇਹ ਮੋਰੇ ਮੋਰੇ ਵਾਲੇ ਨੇ ਮਾਰੇ ਕਿ ਪਿੱਛੇ ਵਾਲੇ ਨੇ?
ਮੋਰੇ ਵਾਲੇ ਨੇ ਵੀ, ਪਿੱਛੇ ਵਾਲੇ ਨੇ ਵੀ, ਦੋਨਾਂ ਨੇ। ਪਹਿਲਾਂ ਪਹਿਲਾਂ ਇਹਨੇ ਮਾਰਿਆ, ਬਾਅਦ ਚ ਉਹਨੇ ਮਾਰਿਆ, ਉੱਧਰ ਹੋ ਗਿਆ।
ਜਿਹੜੇ ਅੱਜ ਡਾਂਗ ਉਹਨੇ ਹੀ ਮਾਰੇ। ਹੈਲੋ ਓ ਭਾਜੀ ਇੱਧਰ ਆਓ, ਇੱਧਰ ਇੱਧਰ ਆਓ। ਬਾਈ ਜੀ ਪੁਲਿਸ ਗੁੰਡਾਗਰਦੀ ਕਦੋਂ ਕਰਨ ਲੱਗੀ?
ਗੁੰਡਾਗਰਦੀ ਕਦੋਂ ਕੀਤੀ ਹੈ?
ਇਹ ਬੰਦੇ ਨੇ ਕੱਲ ਹੀ ਮੁੱਕੇ ਮਾਰੇ, ਇਹਦੇ ਮਾਰੇ।
ਕਦੋਂ ਮੁੱਕੇ ਮਾਰੇ? ਕੌਣ ਕਹਿੰਦਾ ਮੁੱਕੇ ਮਾਰੇ?
ਮੈਂ ਉਹ ਕਹਿੰਦਾ ਰੋ ਰਿਹਾ ਉਹ।
ਕੌਣ?
ਤਾਂ ਸੰਗਲ ਕਿੰਨੇ ਲਾਇਆ?
ਮੇਰੇ ਤੋਂ ਗਵਾਹ ਦੇ ਸਵਾਰੀਆਂ ਕਰਾ ਗਵਾਹ ਮੇਰੇ ਕੋਲ।
ਸੰਗਲ ਅਸੀਂ ਲਾਏ ਨੇ।
ਕਾਹਦੇ ਲਈ?
ਇਹਨੇ ਚਾਬੀ ਨਹੀਂ ਦਿੰਦਾ ਸੀਗਾ।
ਤੁਹਾਡੇ ਕੋਲ ਚਲਾਨ ਦਾ ਅਥਾਰਟੀ ਹੈਗੀ, ਤੁਸੀਂ ਕਰ ਸਕਦੇ ਹੋ ਇਹਦਾ ਚਲਾਨ, ਦਿਖਾਓ ਮੈਨੂੰ। ਇਹ I S ਇਹ ਜਿਹੜਾ ਏ ਐਸ ਆਈ ਹੁੰਦਾ ਉਹ ਕਰ ਤੁਸੀਂ ਇਹਦੇ ਤੁਸੀਂ ਇਹਦਾ ਮਾਰਿਆ ਫਿਰ ਇਹਨੂੰ ਕੱਲ ਹੀ ਆ ਦੱਸ ਵੀ
ਨਾਲ ਹੀ ਖੜਾ ਸੀ, ਅਸੀਂ ਨਹੀਂ ਮਾਰਿਆ ਬਿਲਕੁਲ।
ਹਾਂਜੀ ਹਾਂਜੀ ਇਹਨਾਂ ਨੇ ਮਾਰਿਆ, ਆਹ ਬੰਦੇ ਨੇ ਪਹਿਲਾਂ ਮਾਰਿਆ, ਉਹਨੇ ਬਾਅਦ ਚੋਂ ਮਾਰਿਆ
ਹੈਂ।
ਉਹ ਕੁਛ ਨਹੀਂ ਮਾਰਿਆ ਯਾਰ, ਅਸੀਂ ਤੈਨੂੰ ਕਿਉਂ ਮਾਰਨਾ ਯਾਰ?
ਜੀ। ਮੇਰੇ ਤੋਂ ਗਵਾਹ ਹੈਗਾ, ਮੇਰੇ ਤੋਂ ਗਵਾਹ ਹੈ।
ਇੱਥੇ ਨਾ ਤੁਸੀਂ ਹੁਣੀ ਇੱਥੇ ਮੈਨੂੰ ਪੰਦਰਾਂ ਮਿੰਟ ਹੋ ਗਏ ਚੌਂਕ 'ਚ ਖੜੇ ਨੂੰ,
ਹਾਂਜੀ,
ਤੁਸੀਂ ਸਰ ਨਹੀਂ ਸੀ
ਤੁਸੀਂ ਇੱਥੇ ਕੋਈ ਨਹੀਂ ਖੜਾ ਸੀ। ਆਹ ਟ੍ਰੈਫਿਕ ਰਾਮਧਾਰੇ ਚੱਲਦੀ ਪਈ ਆ ਪੰਦਰਾਂ ਮਿੰਟ ਤੋਂ।
ਇਹਨੂੰ ਬੁਲਾਓ ਸਰ, ਇਹਨੂੰ
ਮੈਂ ਬਾਈ ਜੀ ਪੰਦਰਾਂ ਮਿੰਟ ਤੋਂ ਮੇਰੀ ਲਾਈਵ ਵੀਡੀਓ ਚੱਲਦੀ ਪਈ ਆ।
ਸਰ ਇਹਨੂੰ ਬੁਲਾਓ ਬੰਦੇ ਨੂੰ।
ਹੈਂ ਸਾਹਮਣੇ ਕਿੱਥੇ ਖੜੇ? ਮੈਨੂੰ ਤਾਂ ਆ ਚੌਂਕ 'ਚ ਟ੍ਰੈਫਿਕ ਖੜਾਣੀ ਕਿ ਉਧਰ ਖੜਨਾ?
ਸਰ ਆਹ ਬੰਦੇ ਨੂੰ ਬੁਲਾਓ
ਕਿਹੜੀ ਉਧਰ ਕੌਣ ਖੜਾ? ਪਹਿਲਾਂ ਇਹਦਾ ਦੱਸੋ, ਇਹਨੂੰ ਗੱਲ ਹੀ ਹੱਥ ਚੱਕਿਆ ਕੀ? ਗਰੀਬ ਬੰਦੇ ਦੇ ਹੱਥ ਚੱਕਦੇ ਹੋ? ਮੈਂ ਇੱਧਰ ਦੱਸ ਵੀ ਇੱਧਰ ਸਾਹਮਣੇ ਆ ਕੇ ਦੱਸ ਕੇ
ਇਹਨੂੰ ਪੁੱਛੋ ਇਹਦੀ ਗਲਤੀ ਕੀ ਆ, ਕੀ ਇਹਨੇ ਗਲਤੀ ਕੀ ਕੀਤੀ ਹੈ?
ਕੀ ਗਲਤੀ ਸੀ? ਤੁਸੀਂ ਦੱਸੋ ਕੀ ਗਲਤੀ ਸੀ?
ਇਹਨੂੰ ਰੋਕਿਆ ਇੱਥੇ, ਰੁਕਿਆ ਨਹੀਂ ਇਹ, ਠੀਕ ਹੈ?
ਅੱਛਾ ਜੀ, ਅੱਛਾ ਜੀ,
ਚਾਬੀ ਕੱਢ ਲਈ ਨਾਲ।
ਫੇਰ ਅੱਗੇ ਵੱਧ ਗਿਆ, ਇਹਨੂੰ ਫੇਰ ਪਿੱਛੇ ਨੂੰ ਕੀਤਾ ਕਿ ਬਾਈ ਪਿੱਛੇ ਹੋ ਜਾ, ਸਾਰੀ ਟ੍ਰੈਫਿਕ ਰੁਕੀ ਹੋਈ, ਇਹ ਨਹੀਂ ਇਕੱਲਾ ਰੁਕਿਆ ਹੈਗਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਤੇ ਮੁੜ ਕੇ ਮੁਲਾਜ਼ਮ ਸਾਡਾ ਮੋਹਰੇ ਖੜਾ, ਇਹਨੇ ਉਹਦੇ ਉੱਪਰ ਗੱਡੀ ਚਾੜੀ, ਚਾੜੀ ਕਿ ਨਹੀਂ ਚਾੜੀ ਇਹ ਵੀ ਪੁੱਛੋ ਇਹਨੂੰ।
ਅੱਛਾ ਨਹੀਂ ਉੱਪਰ ਗੱਡੀ ਚੜਾ ਸਕਦਾ ਉਹ? ਆ ਵੀ ਗੱਡੀ ਚੜਾਈ ਤੂੰ ਉੱਪਰ?
ਬਿਲਕੁਲ ਚੜਾਈ ਹੈ, ਬਿਲਕੁਲ ਚੜਾਈ ਹੈ।
ਨਹੀਂ ਸਰ, ਮੈਂ ਤਾਂ ਪਿੱਛੇ ਖੜਾ ਸੀਗਾ ਜੀ, ਬੈਕ
ਜਿਹੜਾ ਇੰਨਾ ਬੰਦਾ ਹੈ ਉਹ ਤੋਂ ਪੁੱਛ ਲਓ।
ਉਹ ਬਾਈ ਮੇਰਾ ਘਰ ਲੱਭਦਾ ਲੱਭਦਾ ਮੇਰੇ ਘਰੇ ਆਇਆ। ਉਹ ਬਜ਼ੁਰਗ ਉਹ ਬਜ਼ੁਰਗ ਸਵਾਰੀਆਂ ਵੀ ਗਵਾਹੀ ਦੇਣ ਨੂੰ ਤਿਆਰ ਆ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਦੇ ਦੋ, ਫੇਰ ਦੋ, ਫੇਰ ਉਹਨੂੰ ਕਹੋ ਦੋ ਗਵਾਹੀ ਦੇ, ਗਵਾਹੀ ਦੇ ਦੇਵੇ, ਦੇ ਦੋ, ਦੇ ਦੋ, ਦੇ ਦੋ, ਦੇ ਦੋ, ਦੇ ਦੋ।
ਹਾਂ ਤੇ ਕੋਈ ਨਹੀਂ, ਫਿਰ ਲਿਖਤੀ ਰੂਪ ਚ ਦੇ ਦਿੰਦੇ ਸੀਪੀ ਸਾਹਿਬ ਨੂੰ ਤੁਹਾਡੇ ਖਿਲਾਫ, ਤੁਹਾਨੂੰ ਕੋਈ ਡਰ ਨਹੀਂ ਨਾ।
ਅਸੀਂ ਗਲਤੀ ਕੀਤੀ ਨਹੀਂ, ਜੇ ਗਲਤੀ ਕੀਤੀ ਤਾਂ ਦੱਸੋ।
ਫਿਰ ਫਿਰ ਸੰਗਲ ਕਾਹਲੀ ਲਾਇਆ ਉਹਦੇ ਕੰਮ ਨੂੰ?
ਸੰਗਲ ਕਿਉਂ ਨੀ ਲਾਣਾ ਜਦ ਚਾਬੀ ਵੀ ਨਹੀਂ ਦਿੰਦਾ, ਨਾ ਇਹਦੇ ਕੋਲ ਕੋਈ ਡਾਕੂਮੈਂਟ ਹੈ, ਕੁਛ ਤਾਂ ਦਿਖਾਵੇ।
ਅੱਛਾ ਤੂੰ ਯਾਰ ਮੈਨੂੰ ਈ ਰਿਕਸ਼ੇ ਦੇ ਚਲਾਨ ਆ, ਤੈਨੂੰ ਏਦਾਂ ਕਰ, ਅੱਜ ਇਹਨਾਂ ਦੇ ਨੰਬਰ ਲੱਗੇ ਚਲਾਨ ਕਰ ਫੜ ਜਰਾ।
ਫੜ ਜਰਾ।
ਇਹ ਤੁਹਾਡੇ ਕਹਿਣ ਤੇ ਨਹੀਂ ਫੜਨਾ ਹੈਗਾ। ਇੰਚਾਰਜ ਸਾਹਿਬ ਖੜੇ ਆ, ਕਹੋਗੇ ਤਾਂ ਕਰੂੰਗੇ।
ਹਾਂ, ਫਿਰ ਤੂੰ ਮੇਰੇ ਕਹਿਣ ਤੇ ਫਿਰ ਤੂੰ ਇਹਨੂੰ ਕਿੱਦਾਂ ਫੜਿਆ? ਤੂੰ ਆ ਜਿਹਨਾਂ ਇਹਨਾਂ ਨੇ ਚਲਾਨ ਵੀ ਕਰ, ਇਹ ਇਹਨਾਂ ਚਲਾਨ ਕਰੋ ਯਾਰ, ਆ ਜਿਹਨਾਂ ਨੰਬਰ ਹੀ ਲੱਗੇ ਚਲਾਨ ਕਰੋ।
ਕਿਉਂ ਜੇ ਉੱਪਰ ਚੜੂੰਗਾ ਫਿਰ ਰੋਕਣਾ ਨਹੀਂ ਹੈਗਾ
ਕਰ ਲੈਣੇ, ਕੋਈ ਗੱਲ ਨਹੀਂ।
ਉਦਾਂ ਤੁਸੀਂ ਕਹਿੰਦੇ ਸਾਡੇ ਕੋਲ ਰੱਖਣ ਦੀ ਜਗ੍ਹਾ ਨਹੀਂ ਹੈਗੀ।
ਉਹ ਗੱਲ ਤਾਂ ਸੁਣੋ ਪਹਿਲਾਂ ਤੁਸੀਂ। ਆਹ ਵੀਡੀਓ ਬਣਾਈ ਜਿਹੜੀ ਵੀਡੀਓ ਬਣਾਈ ਤਾਂ ਕੋਈ ਗੱਲ ਨਹੀਂ,
ਹਾਂ, ਵੀਡੀਓ ਬਣਨ ਲੱਗ ਦੱਸੋ
ਸਰ, ਉਹਨੂੰ ਬੁਲਾਓ ਬੰਦੇ ਨੂੰ, ਉਹ ਇੱਕ
ਨਜਾਇਜ਼ ਨਾ ਬਣਾਈ ਜਾਓ ਐਵੇਂ, ਠੀਕ ਹੈ? ਮੇਰੇ ਨਾਲ ਗੱਲ ਕਰੋ, ਵੀਡੀਓ ਬੰਦ ਕਰੋ ਪਹਿਲਾਂ ਤਾਂ, ਵੀਡੀਓ ਬੰਦ ਕਰੋ।
ਨਜਾਇਜ਼ ਕਾਹਦੀ ਆ? ਹਾਂ ਦੱਸੋ ਦੱਸੋ, ਇੱਧਰ ਕਰਦਾ, ਬੋਲੋ ਬੋਲੋ
ਵੀਡੀਓ ਦਾ ਕੀ ਮਤਲਬ ਹੈ?
ਜਿਹਨੇ ਸ਼ੁਰੂਆਤ ਕੀਤੀ ਉਹਨੂੰ ਬੁਲਾਓ ਸਰ, ਉਹ
ਬੰਦ ਕਰੋ, ਮੇਰੇ ਨਾਲ ਗੱਲ ਕਰੋ ਯਾਰ।
ਬੋਲੋ।
ਗੱਲ ਮੇਰੇ
ਬਾਈ ਜੀ ਮੇਰੀ ਮੇਰੀ ਗੱਲ ਸੁਣੋ, ਇੱਥੇ ਨਾ ਟਿੱਪਰ ਜਾ ਰਹੇ, ਟਰਾਲੀਆਂ ਜਾ ਰਹੀਆਂ।
ਇਹ ਤੁਹਾਨੂੰ ਮਾਰੇ ਯਾਰ, ਮਰੀਜ਼ ਬੰਦਾ ਵਾ, ਗੱਡੀ ਲੈ ਕੇ ਜਾ ਰਿਹਾ ਕਿਤੋਂ।
ਜਾ ਰਹੇ ਆ, ਠੀਕ ਹੈ। ਉਹਨੂੰ ਉਹਨੂੰ ਪਹਿਲਾਂ ਪੁੱਛ ਲਓ ਵੀ ਕੀ ਗਲਤੀ ਸੀ ਉਹਦੀ ਕੀ।
ਚੱਲ ਗਲਤੀ ਦੱਸ ਬਈ।
ਸਰ, ਮੈਂ ਦੋ ਸਵਾਰੀਆਂ ਇੱਧਰੋਂ ਲੈ ਕੇ ਆ ਰਿਹਾ, ਇਹ ਵਿੱਚ ਆ ਗਿਆ। ਕਹਿੰਦਾ ਬੈਕ ਕਰ, ਮੈਂ ਕਿਹਾ ਬੈਕ ਨਹੀਂ ਹੋਣੀ, ਪਿੱਛੇ ਕਾਰ ਲੱਗੀ ਆ।
ਅੱਛਾ ਅੱਛਾ,
ਇਹਨੇ ਚਾਬੀ ਕੱਢ ਕੇ ਪਹਿਲਾਂ ਘਸੁੰਨ ਮਾਰੇ, ਉਹਨੂੰ ਬੁਲਾਓ ਇਹਨੇ ਘਸੁੰਨ ਮਾਰੇ ਇਹਨੇ ਇਹਨੇ ਤੇ ਇਹਨੇ
ਯਾਰ, ਮੁੜ ਕੇ ਬੈਗ ਵੀ ਹੋਈ ਹੈ।
ਆਓ ਜੀ ਆਓ ਜੀ। ਤੁਸੀਂ ਘਸੁੰਨ ਮਾਰੇ ਭਾਜੀ ਇਹਦੇ?
ਹਾਂਜੀ ਹਾਂਜੀ, ਨਹੀਂ ਮਾਰਿਆ ਜੀ, ਕੋਈ ਕੁਛ ਨਹੀਂ ਮਾਰਿਆ।
ਘਸੁੰਨ ਮਾਰੇ? ਜੇ ਬੰਦੇ ਸਵਾਰੀਆਂ ਕਹਿ ਦੇਣ।
ਸਵਾਰੀਆਂ ਗਵਾਹ ਮੇਰੇ ਕੋਲ।
ਮੈਂ ਵੀਰੇ ਰੋਕਣ ਦਾ ਇਸ਼ਾਰਾ ਕੀਤਾ, ਇਹਨੇ ਰੁਕਿਆ ਨਹੀਂ ਹੈਗਾ।
ਅੱਛਾ,
ਠੀਕ ਆ ਜੀ, ਜਿਹੜਾ ਸ਼ੀਸ਼ਾ ਭੰਨਿਆ ਦੱਸੋ ਤਾਂ।
ਸ਼ੀਸ਼ੇ ਡੰਡਾ ਮਾਰਿਆ, ਸ਼ੀਸ਼ਾ ਭੰਨਣ ਲੱਗਾ ਸੀਗਾ ਜੀ।
ਤੁਸੀਂ ਡੰਡਾ ਮਾਰਿਆ ਕਿ ਨਹੀਂ ਮਾਰਿਆ?
ਜੋ ਡੰਡਾ ਮਾਰਿਆ ਨਹੀਂ, ਡੰਡਾ ਜ਼ੋਰ ਦੀ ਮਾਰਿਆ, ਸਵਾਰੀਆਂ ਗਵਾਹ ਮੇਰੇ ਕੋਲ।
ਕੋਈ ਕੋਈ ਨਹੀਂ ਮਾਰਿਆ ਡੰਡਾ, ਕੋਈ ਡੰਡਾ ਨਹੀਂ ਮਾਰਿਆ। ਇਹਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕਿਆ ਨਹੀਂ ਹੈਗਾ।
ਅੱਛਾ,
ਨਾ ਇਹਨੇ ਵਰਦੀ ਪਾਈ ਹੈ, ਨਾ ਇਹਦੇ ਕੋਲ ਆਰਸੀ ਹੈ, ਨਾ ਲਾਇਸੈਂਸ ਇਹਨਾਂ ਕੋਲ।
ਐਦਾਂ ਕਰ, ਇੱਥੇ ਮੈਨੂੰ ਵਰਦੀਆਂ ਪਾ ਕੇ ਬੰਦੇ ਦਿਖਾ ਪਹਿਲਾਂ, ਕਿੰਨਿਆਂ ਨੇ ਚਲਾਨ ਕਰ ਰਿਹਾ ਦਿਖਾ।
ਸਾਰਿਆਂ ਨੂੰ ਕਹਿੰਦੇ ਆ ਵੀ, ਸਾਰਿਆਂ ਨੂੰ
ਇੱਕ ਮਿੰਟ ਖੜੋ ਤੂੰ
ਸਾਰਾ
ਕਹਿੰਦੇ ਆ।
ਯਾਰ, ਇਕੱਲਾ ਬੰਦਾ ਫੜ ਕੇ ਤੂੰ ਉਹਨੂੰ ਕਹਿੰਦਾ, ਬਾਕੀ ਜਿਹੜੇ ਉਹ ਵਰਦੀ ਪਾਈ ਕਿਸੇ ਨੇ ਦਿਖਾ, ਉਹਦਾ ਨੰਬਰ ਵੀ ਦਿਖਾ ਮੈਨੂੰ।
ਕੋਈ
ਉਹ ਹੀ ਰਿਕਸ਼ਾ ਰਿਹਾ ਦਾ ਨੰਬਰ ਦਿਖਾ ਮੈਨੂੰ, ਉਹ ਦਿਖਾ ਮੈਨੂੰ ਨੰਬਰ ਨੂੰ, ਫੜ ਉਹਨੂੰ।
ਇਹਦੇ ਵੀ ਨਹੀਂ ਲੱਗਿਆ।
ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕਿਉਂ ਨਹੀਂ ਰੁਕਿਆ?
ਓ ਯਾਰ ਤੂੰ ਇਕੱਲੇ ਤੇ ਤੂੰ ਇਹਦੇ ਇਕੱਲਾ, ਤੁਸੀਂ ਗਰੀਬ ਬੰਦਾ ਦੇ ਕੇ ਧੱਕਾ ਕਰੋਗੇ?
ਨਹੀਂ, ਰੁਕਣ ਦਾ ਇਸ਼ਾਰਾ ਕੀਤਾ, ਕਿਉਂ ਨਹੀਂ ਰੁਕਿਆ ਗਿਆ? ਕੀ ਕੀਤਾ ਮੈਂ ਧੱਕਾ?
ਆ ਜਿੰਨੇ ਆ ਕਿੰਨੇ ਬੰਦਿਆਂ ਦੀ ਵਰਦੀ ਨਹੀਂ ਹੈਗੀ ਹੈ?
ਧੱਕਾ ਕੀ ਕੀਤਾ ਦੱਸੋ ਤਾਂ, ਕੀ ਧੱਕਾ ਕੀਤਾ?
ਜਦੋਂ ਤੁਹਾਡੇ ਹੱਥ ਕੋਈ ਆ ਜਾਏ ਤੁਸੀਂ ਕਹਿੰਦੇ ਵਰਦੀ ਨਹੀਂ ਪਾਈ, ਫਲਾਣਾ ਨਹੀਂ ਪਾਈ, ਬਾਕੀਆਂ ਨੂੰ ਤੁਸੀਂ ਕਿੰਨਿਆਂ ਨੂੰ ਫੜ ਲਿਆ
ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਹੈ, ਕੋਈ ਰੁਕਿਆ?
ਉਹ ਯਾਰ ਜੇ ਕੋਈ ਗਲਤੀ ਕਰਦਾ ਉਹਨੂੰ ਰੋਕਣਾ ਤੂੰ।
ਯਾਰ? ਬਾਈ ਜੀ ਆ ਬਾਕੀਆਂ ਦੀ ਗਲਤੀ ਨਹੀਂ ਹੈਗੀ, ਇਹਨਾਂ ਇਹਨੇ ਡਰੈਸ ਨਹੀਂ ਪਾਈ।
ਜਾਮ ਲੱਗਿਆ
ਉਹਨੂੰ ਰੋਕਿਆ ਇਸ਼ਾਰਾ, ਰੁਕਿਆ ਨਹੀਂ ਗਿਆ ਉਹਨੇ ਮੁੰਡਿਆਂ ਨੇ।
ਅੱਛਾ, ਨਜਾਇਜ਼ ਨਾ ਕਰਿਆ ਕਰੋ।
ਕੋਈ ਨਜਾਇਜ਼ ਨਹੀਂ ਕਰਦੇ।
ਜਿੰਨੀ ਦੇਰ ਮੇਰੀ ਸਾਰ ਦੇ ਦੇਖੋ ਬਾਈ ਜੀ, ਦੇਖੋ ਮੇਰੀ ਇੱਕ ਗੱਲ ਧਿਆਨ ਰੱਖੋ, ਇੱਕ ਪੱਤਰਕਾਰੀ ਵੀ ਇੱਕ ਪੱਤਰਕਾਰ ਦੇਖੋ ਦੋਸਤੋ, ਸਾਨੂੰ ਕਹਿ ਦਿੰਦੇ ਆ ਪੱਤਰਕਾਰੀ ਤੋਂ ਉੱਪਰ ਉੱਠ ਕੇ ਤੁਸੀਂ ਗੱਲ ਕਰਦੇ ਹੋ।
ਇਹ ਕਿਤੇ ਸਾਡੇ ਦੁਸ਼ਮਣ ਆ, ਇਹ ਦੁਸ਼ਮਣ ਆ ਸਾਡੇ, ਜਿਹੜੀ ਨਜਾਇਜ਼ ਕਰਦੇ। ਇਹਨਾਂ ਨਾਲ ਕੀ ਨਜਾਇਜ਼ ਕਰਦੇ ਆ? ਇਹਨਾਂ ਨਾਲ ਕੀ ਨਜਾਇਜ਼ ਕਰ?
ਜਦੋਂ ਇਹ ਕੋਈ ਗਰੀਬ ਬੰਦੇ ਨਾਲ ਧੱਕਾ ਹੁੰਦਾ ਪਿਆ, ਪੱਤਰਕਾਰੀ ਤੋਂ ਉੱਪਰ ਉੱਠਣਾ ਪੈਣਾ ਆ। ਆ ਬਾਕੀ ਲਾਅ ਐਂਡ ਆਰਡਰ ਆ ਆ ਟਰੱਕ
ਉਹ ਕੋਈ ਧੱਕਾ ਨਹੀਂ ਕੀਤਾ ਹੈਗਾ,
ਉਹ ਪਹਿਲਾਂ
ਥੱਲੋਂ ਨਿਕਲ ਸਕਦੇ ਵੱਡੇ ਹੈਵੀ ਹੈਵੀ ਨਿਕਲ ਸਕਦੇ ਆ?
ਯਾਰ ਨਿਕਲਦੇ
ਅਸੀਂ ਕੋਈ ਧੱਕਾ ਨਹੀਂ ਕੀਤਾ ਯਾਰ, ਅਸੀਂ ਕੋਈ ਧੱਕਾ ਹੀ ਨਹੀਂ ਕੀਤਾ ਹੈਗਾ।
ਆ ਹੈਵੀ ਨਿਕਲ ਸਕਦੇ ਆ? ਹੈਵੀ, ਹੈਲੋ, ਆ ਹੈਵੀ ਟਰੱਕ ਨਹੀਂ
ਜਦੋਂ ਉਹਨੇ ਰੋਕਿਆ, ਇਹ ਰੁਕ ਜਾਂਦਾ।
ਉਹ ਨਿਕਲਦੇ ਵੀਰੇ, ਨਿਕਲਦੇ ਆ।
ਕਿੱਡੀ ਕੁ ਗੱਲ ਸੀਗੀ, ਰੋਕਿਆ ਰੁਕ ਜਾਂਦਾ।
ਇੱਥੋਂ ਨਿਕਲ ਸਕਦੇ ਆ? ਨਿਕਲ ਸਕਦੇ ਆ ਇਹ ਪੁਲ ਥੱਲੋਂ?
ਇਹ ਰੋਕਦਾ ਰੁਕ ਜਾਂਦਾ। ਤੁਸੀਂ ਉਹਨੂੰ ਕਿਉਂ ਨਹੀਂ ਕਹਿੰਦੇ ਹੈਗੇ ਕਿ ਭਾਈ ਤੂੰ ਰੁਕ ਜਾਂਦਾ ਯਾਰ?
ਕਿਹੜਾ ਮੈਂ ਕਹਿੰਦਾ ਉਹਨੇ ਰੁਕ ਗਿਆ, ਗਲਤੀ ਆ, ਤੂੰ ਫੜ ਲੈਂਦਾ, ਮਾਰਿਆ ਗੱਲ
ਨਹੀਂ ਰੁਕਿਆ ਹੈਗਾ, ਏਦਾਂ ਨਹੀਂ। ਕਹਿੰਨੇ ਮਾਰਿਆ ਯਾਰ? ਕਹਿੰਨੇ ਮਾਰਿਆ? ਤੈਨੂੰ ਦੱਸ ਕਿਹਨੇ ਮਾਰਿਆ ਯਾਰ?
ਆ ਸਵਾਰੀਆਂ ਆਪਣੇ ਮਹੱਲੇ ਦੀਆਂ ਗਵਾਹ, ਦੋ ਘਸੁੰਨ ਮਾਰੇ ਐਨੇ ਮਾਰੇ ਪਹਿਲਾਂ ਪਹਿਲਾਂ ਉਹ ਮਹੱਲੇ ਦੀਆਂ ਗਵਾਰੀਆਂ ਸਵਾਰੀਆਂ, ਕੋਈ ਬਾਹਰ ਦੀਆਂ ਨਹੀਂ ਮਹੱਲਿਆਂ ਨਾ ਉਹਨਾਂ ਨੂੰ।
ਬੋਲ, ਬੁਲਾ ਲੈ ਯਾਰ, ਬੁਲਾ ਲੈ ਜਿਹੜੇ ਹੈਗੇ। ਕਿਸੇ ਨੇ ਨਹੀਂ ਮਾਰਿਆ ਕੋਈ ਨਹੀਂ, ਬੁਲਾ ਲਓ ਤੁਸੀਂ, ਬੁਲਾ ਲਓ, ਪਤਾ ਕੀ ਗੱਲ ਆ ਭਾਜੀ, ਬੁਲਾਣਾ ਬੁਲਾ ਲਓ।
ਹਾਂ, ਆਹ ਦੇਖੋ ਆਪਰੇਸ਼ਨ ਹੋਇਆ ਸਰ ਮੇਰਾ, ਆਹ ਦੇਖੋ ਆਪਰੇਸ਼ਨ ਹੋਇਆ।
ਉਹਦਾ ਨਾ ਆਪਰੇਸ਼ਨ ਹੋਇਆ ਹੋਇਆ ਤਾਂ ਕਲਪਦਾ ਪਿਆ, ਹੋਰ ਕੋਈ ਗੱਲ ਨਹੀਂ, ਆਪਰੇਸ਼ਨ ਹੋਇਆ ਉਹਦਾ।
ਮੈਨੂੰ ਕਿਹਾ ਵੀ ਪਰੇਡ
ਆ। ਬਾਈ ਦਾ ਆਪਰੇਸ਼ਨ ਹੋਇਆ ਹੋਇਆ।
ਉਹ ਤਾਂ ਕਲਪਿਆ ਹੋਇਆ।
ਸੰਗਲ ਖੋਲ ਯਾਰ ਉਹਦੀ ਗੱਡੀ ਦਾ, ਗੱਡੀ ਦਾ ਉਹਦਾ ਸੰਗਲ ਖੋਲ।
ਸੰਗਲ
ਇੱਧਰ ਆਓ ਆ ਬਾਈ ਜੀ, ਸੰਗਲ ਖੋਲੋ ਗੱਡੀ ਦਾ।
ਆ, ਸੰਗਲ ਦਿਖਾਓ ਗੱਡੀ ਦਾ।
ਜਾ ਕੇ ਜਾਓ। ਇਹ ਆਏ ਸੀ ਮੁੰਡੇ, ਉਹ ਮੁੰਡਾ ਦਵਾਈ ਲੈਣ ਗਿਆ ਸੀ, ਉਹਦੇ ਸਿਰ ਦਾ
ਹਾਂ, ਉਹੀ ਹੋਣਾ।
ਸੋ
ਇਹਦੇ ਉਹਦੇ ਖੋਲ ਦੇਣਾ ਸੀ। ਆ ਮੁੰਡਾ ਦਵਾਈ ਲੈ ਕੇ ਆਇਆ ਫਿਰ ਤੋਂ।
ਖੋਲੋ ਯਾਰ।
ਉਹ ਸਾਡੇ ਕੋਈ ਦੁਸ਼ਮਣ ਨਹੀਂ, ਇਹ ਇਦਾਂ ਦੀਆਂ ਗੱਲਾਂ ਮੇਰੇ ਸਾਡੇ ਬੱਚਿਆਂ ਵਾਂਗ ਹੀ ਆ
ਸੋ ਇਹ ਬਸ ਮੈਂ ਤੁਹਾਨੂੰ ਨਹੀਂ ਕਹਿੰਦਾ, ਪਰ ਮੁਲਾਜ਼ਮ ਨੂੰ ਉਹਨਾਂ ਕੁ ਸਮਝਾ ਕੇ ਰੱਖਿਆ ਕਰੋ ਵੀ ਇਹ ਗਰੀਬ ਬੰਦੇ ਦੇ ਹੱਥ ਚੱਕਣ ਲੱਗੇ ਕਿਤੇ ਡਰਨ।
ਯਾਰ। ਬਿਲਕੁਲ ਵੀ ਨਹੀਂ ਇਦਾਂ ਦਾ ਕੰਮ ਹੁੰਦਾ। ਇਹ ਜਦੋਂ ਕੋਈ ਗਲਤੀ ਕਰਦਾ ਉਦੋਂ ਰੋਕਦੇ ਆ।
ਇਹ ਇਹ ਜਿਹਨਾਂ ਕੋਲ ਮੈਂ ਇਹ ਸਰ ਕੋਲ ਮੈਂ ਆਇਆ ਸੀ, ਇਹ ਬਿਲਕੁਲ ਪਿਆਰ ਨਾਲ ਬੋਲਿਆ, ਲੇਕਿਨ ਉਹਨੇ ਪ੍ਰੈਸ਼ਰ ਨੇ ਮੁੱਕੇ ਮਾਰਿਆ ਉਹਨੇ, ਤਾਂ ਕਰਕੇ ਹੋਇਆ।
ਯਾਰ ਮੈਂ ਤੁਹਾਨੂੰ ਕੀ ਕਿਹਾ, ਕੀ ਗੱਲ ਦੱਸੀ ਆ ਵੀ ਨਾ ਤਾਂ ਇਹ ਸਾਡੇ ਕੋਈ ਦੁਸ਼ਮਣ ਆ, ਨਾ ਅਸੀਂ ਇਹਨਾਂ ਨਾਲ ਕੋਈ ਰੰਜਿਸ਼।
ਹਾਂਜੀ, ਨਹੀਂ ਸਹੀ ਸੀ ਗੱਲ ਸੀਗਾ, ਉਹਨੇ ਮੁੱਕੇ ਮਾਰੇ, ਉਹਦਾ ਆਪਰੇਸ਼ਨ ਹੋਇਆ ਉਹਦਾ।
ਹੁਣ ਉਹਦੀ ਕਿੰਨੀ ਹੁਣ ਉਹਦਾ ਕਿੰਨਾ ਟਾਈਮ ਬਰਬਾਦ ਹੋਇਆ ਭਾਜੀ?
ਸਾਡੇ ਕੋਲ ਤਾਂ ਸਾਡੇ ਕੋਲ ਤਾਂ ਟਾਈਮ ਯਾਰ।
ਇੱਕ ਬੰਦਾ, ਗਰੀਬ ਬੰਦਾ ਸਾਰਾ ਦਿਨ ਕਿੰਨਾ ਕਮਾ ਲੈਂਦਾ ਹੋਊਗਾ?
ਹੁਣ ਇਹਨੂੰ ਬੰਦ ਕਰੋ ਨਾ, ਮੈਂ ਆਨਲਾਈਨ ਕਰ ਲਓ।
ਚਲੋ ਮੈਂ ਕਰ ਦੇਣਾ। ਸੋ ਆ ਤਾਲਾ ਤਾਲਾ ਖਿਲਾਓ, ਫਿਰ ਮੈਂ ਗੱਲ ਕਰਦਾ। ਤਾਂ ਆ ਤੁਸੀਂ ਦੇਖ ਸਕਦੇ ਹੋ, ਜਦੋਂ ਕੋਈ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਇੱਧਰੋਂ ਇੱਧਰੋਂ ਵਿਹਲਾ ਹੋ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ।
ਆ ਖੋਲ ਲਓ ਤਾਲਾ ਯਾਰ।
ਅਸੀਂ ਸਾਡੇ ਇਹ ਨਹੀਂ ਵੀ ਹੈਗਾ ਤੁਹਾਡੇ ਕੋਈ ਦੁਸ਼ਮਣ ਆ, ਅਸੀਂ ਭਰਾ ਤੁਸੀਂ ਸਾਡੇ, ਪਰ ਪਰ ਧੱਕਾ ਕਰਦੇ ਮੁਲਾਜ਼ਮ।
ਇਹ ਨਾ ਤਾਂ ਇਹ ਮੇਰੇ ਦੁਸ਼ਮਣ ਆ, ਨਾ ਤੋਂ ਉਹ ਨਹੀਂ ਧੱਕਾ ਕਰਦਾ। ਇੱਥੇ ਹਜ਼ਾਰਾਂ ਈ ਰਿਕਸ਼ੇ ਗਲਤ ਕਰਦੇ, ਕਿੰਨਾ ਧੱਕਾ ਕਰਦੇ?
ਮੈਂ ਮੈਂ ਠੀਕ
ਘੂਰਨਾ ਤਾਂ ਹੈ ਮਾੜਾ ਮੋਟਾ, ਆਪਾਂ ਟ੍ਰੈਫਿਕ ਚਲਾਉਣ ਲਈ ਘੂਰਨੇ ਤਾਂ ਹੈਗੇ ਮਾੜੇ ਮੋਟੇ, ਤਾਂ ਹੀ ਚਲਾਣੇ।
ਮੈਂ ਕਹਿੰਦਾ ਟ੍ਰੈਫਿਕ ਚਲਾਓ, ਪਰ ਆ ਹੁਣ ਆਹ ਦੇਖੋ, ਆ ਟਿੱਪਰ ਉੱਪਰੋਂ ਢਕਿਆ ਢਕਿਆ।
ਇਹ ਆਣੇ ਵੀ ਇਹ ਇਹ ਆਪਾਂ ਨਹੀਂ ਬੰਦ ਕਰ ਸਕਦੇ, ਇਹ ਤਾਂ ਅਥਾਰਟੀ ਬੰਦ ਕਰ ਸਕਦੇ। ਆਉਂਦੇ ਸਾਰੀ ਟ੍ਰੈਫਿਕ ਆਉਂਦੀ, ਹੈਵੀ ਟ੍ਰੈਫਿਕ ਸਾਰੀ ਆਣੀ ਪੈਂਦੀ।
ਸੋ ਆ ਪਰ ਨਿਯਮ ਹਰੇਕ ਲਈ।
ਇਧਰ ਨੂੰ ਇਧਰ ਨੂੰ ਬਿਨਾਂ ਨੋ ਐਂਟਰੀ ਨਹੀਂ, ਇਧਰ ਨੂੰ ਨਹੀਂ ਹੈਗੀ, ਉਧਰ ਨੂੰ ਨੋ ਐਂਟਰੀ ਹੈਗੀ।
ਮੈਂ ਕਹਿੰਦਾ ਨੋ ਐਂਟਰੀ ਢਕਿਆ ਹੈਗਾ।
ਸ਼ਹਿਰ 'ਚ ਜਦੋਂ ਭਰਿਆ ਭਰਿਆ ਹੋਇਆ ਢੱਕਣਾ, ਖਾਲੀ ਥੋੜ੍ਹਾ, ਉਹ ਤਾਂ ਖਾਲੀ ਆ।
ਸੋ ਇੱਥੇ ਬਹੁਤ ਸਾਰੇ ਕਾਨੂੰਨ ਜਿਹੜੇ ਆ ਗਰੀਬਾਂ ਲਈ ਲਾਗੂ ਹੁੰਦੇ, ਪਰ ਹਰੇਕ ਬੰਦੇ ਲਈ ਲਾਗੂ ਨਹੀਂ ਹੁੰਦੇ। ਸੋ ਆ ਹੁਣ ਜਿਹੜਾ ਤਾਲਾ ਖੁਲਵਾ ਰਹੇ ਆ, ਹਜੇ ਤੱਕ ਖੋਲ ਨਹੀਂ ਰਿਹਾ ਤੁਹਾਡਾ ਬੰਦਾ।
ਉਹ ਖੋਲ ਦੇ ਜਾਂ ਤਾਲਾ ਖੋਲ ਦੇ।
ਸੋ ਆ ਬੰਦਾ ਨੇ ਸਾਰਾ ਦਿਨ ਜੇ ਆਟੋ ਵਾਲੇ ਨੇ ਚਾਰ ਪੰਜ ਸੌ ਰੁਪਇਆ ਰੋਜੀ ਰੋਟੀ ਕਮਾਣੀ ਹੁੰਦੀ ਆ, ਜਿਹੜੇ ਤਿੰਨ ਚਾਰ ਘੰਟੇ ਸਵੇਰ ਦੇ ਉਹਨੇ ਇੱਥੇ ਟੁੱਟ ਗਏ ਆ। ਹਜੇ ਪਤਾ ਨਹੀਂ ਕੀ ਕਿਰਾਇਆ ਦੇਣ ਤੋਂ ਵੀ ਕਈ ਵਾਰ ਇਹਨਾਂ ਨੂੰ ਲੋਕੀ ਧੱਕੇ ਮਾਰ ਕੇ ਘਰੋਂ ਕੱਢ ਦਿੰਦੇ ਆ ਕੀ ਕਿਰਾਇਆ ਨਹੀਂ ਦਿੰਦੇ। ਕਿਰਾਇਆ ਸਵਾਹ ਦੇਣ ਜਦ ਸਾਰਾ ਦਿਨ ਸ਼ਹਿਰ ਦੇ ਵਿੱਚ ਟ੍ਰੈਫਿਕ ਵਾਲੇ ਹੋਰ ਲੋਕਾਂ ਨਾਲ ਮੱਥੇ ਵੱਜਣੇ ਆ। ਆ ਦਵਿੰਦਰ ਸਿੰਘ ਜੀ ਕਹਿੰਦੇ ਆ ਮੀਡੀਆ ਵਾਲੇ ਬਦਮਾਸ਼ੀ ਕਰਦੇ ਆ।
ਇੰਨੇ ਹਜ਼ਾਰਾਂ ਟਰਾਲੇ ਅਸੀਂ ਕਹਿਣਾ
ਬਾਈ ਜੀ, ਜਦੋਂ ਤੁਹਾਡੇ ਵਰਗਿਆਂ ਦੇ ਛਿੱਤਰ ਪੈਂਦੇ ਨਾ, ਦਵਿੰਦਰ ਸਿੰਘ ਜੀ, ਜਦੋਂ ਤੁਹਾਡੇ ਵਰਗਿਆਂ ਛਿੱਤਰ ਪੈਂਦੇ ਨਾ, ਪੁਲਿਸ ਫੇਰਦੀ ਤੁਹਾਡੇ ਵਰਗੇ ਛਿੱਤਰ, ਫਿਰ ਤੁਹਾਨੂੰ ਮਿੱਤਰ ਯਾਦ ਆਉਂਦੇ ਮੀਡੀਆ ਵਾਲੇ। ਪਤਾ ਹੀ ਗੱਲ ਆ, ਤੁਹਾਡੇ ਵਰਗੇ ਫੇਸਬੁੱਕ ਤੇ ਬਕਵਾਸ ਕਰਨ ਜੋਗੇ ਹੁੰਦੇ ਆ। ਆ ਗਰੀਬ ਬੰਦਾ ਆ, ਆਟੋ ਵਾਲਿਆਂ ਨੂੰ ਕੋਈ ਕਿਰਾਏ ਤੇ ਕਮਰਾ ਨਹੀਂ ਦਿੰਦਾ ਕਿ ਉਹਨਾਂ ਨੇ ਕਿਰਾਏ ਤੇ ਕਿਰਾਇਆ ਟਾਈਮ ਤੇ ਦੇਣਾ ਕਿ ਨਹੀਂ ਦੇਣਾ। ਠੀਕ ਆ, ਤੁਸੀਂ ਮਾਰਦੇ ਫੇਸਬੁੱਕ ਤੇ ਗੱਲਾਂ। ਉਹ ਬੰਦਾ ਸਵੇਰ ਦਾ ਚਾਰ ਘੰਟੇ ਹੋ ਗਏ ਪਰੇਸ਼ਾਨ ਆ, ਮੇਰਾ ਘਰ ਲੱਭ ਕੇ ਗਿਆ ਬਾਈ ਜੀ, ਮੇਰੇ ਨਾਲ ਧੱਕਾ ਹੋਇਆ, ਮੇਰੇ ਮੇਰੇ ਸੰਗਲ ਉਹਨੇ ਆਟੋ ਨੂੰ ਲਾ ਤੇ ਮੈਨੂੰ ਮੁੱਕੇ ਮਾਰੇ।
ਸੰਗਲ ਲੱਗੇ, ਸੰਗਲ ਦਿਖਾਓ ਸੰਗਲ।
ਤੁਹਾਡੇ ਵਰਗੇ ਕਹਿੰਦੇ ਮੀਡੀਆ ਵਾਲੇ ਬਦਮਾਸ਼ੀ ਕਰਦੇ ਆ, ਪਰ ਤੁਹਾਡੇ ਵਰਗਿਆਂ ਨੂੰ ਜਦੋਂ ਛਿੱਤਰ ਪੈਂਦੇ ਨਾ, ਫਿਰ ਕਹਿਣਗੇ ਕੋਈ ਮੀਡੀਆ ਵਾਲਾ ਭੇਜੋ ਜਿਹੜਾ ਸਾਡੀ ਮਦਦ ਕਰ ਸਕੇ। ਬਕਵਾਸ ਕਰਨੀ ਫੇਸਬੁੱਕ ਤੇ ਬਹੁਤ ਸੌਖੀ ਹੈ, ਬਾਹਰ ਗਰੀਬਾਂ ਦਾ ਸਾਥ ਦੇਣਾ ਬਹੁਤ ਔਖਾ ਆ। ਮੇਰਾ ਘਰ ਲੱਭ ਕੇ ਤੁਸੀਂ ਆਏ ਕਿ ਮੈਂ ਗਿਆ?
ਹਾਂਜੀ ਹਾਂਜੀ, ਅਸੀਂ ਆਏ ਹਾਂ ਜੀ, ਅਸੀਂ ਦੋਵੇਂ ਆਏ।
ਕਿ ਮੇਰੇ ਤੋਂ ਹੀ ਕਿਉਂ ਆਇਆ? ਹੋਰ ਕੋਈ ਬੰਦੇ ਮਰ ਗਏ ਸੀ?
ਬਸ ਤੁਸੀਂ ਵਧੀਆ ਬੰਦੇ ਹੋ, ਤਾਂ ਹੀ ਤੁਹਾਡੇ ਕੋਲ ਆਏ ਹਾਂ, ਤੁਸੀਂ ਹੱਲ ਕਰਾ ਦੇਣਾ ਸਾਡਾ।
ਹੋਰ ਬਾਕੀ ਮੀਡੀਆ ਵਾਲੇ ਮਰ ਗਏ।
ਬਾਕੀ ਕੋਈ ਵੀ ਨਹੀਂ ਆਉਂਦਾ ਹੈਗਾ, ਕਹਿ ਦਿੰਦੇ ਆਉਂਦੇ ਨਹੀਂ। ਕਿ ਤੁਸੀਂ ਮੈਨੂੰ ਫੋਨ ਕੀਤਾ ਵੀ ਮੈਂ ਬਸਤੀ ਯੋਧੇਵਾਲ ਖੜਾ ਪੁਲ ਦੇ ਥੱਲੇ, ਤੁਸੀਂ ਇੱਥੇ ਆ ਜਾਓ। ਅਸੀਂ ਪੰਦਰਾਂ ਮਿੰਟ ਲੇਟ ਆਏ, ਤੁਸੀਂ ਪਹਿਲਾਂ ਆਏ ਹੋਏ।
ਸੋ ਇਹ ਕਹਿਣਾ ਬਹੁਤ ਸੌਖਾ ਆ, ਜਿੰਨਾ ਨਾਲ ਕੋਈ ਨਹੀਂ ਖੜਦਾ ਖੜਾਂਗੇ, ਜਿੰਨੇ ਦੇਰ ਇਸ ਪ੍ਰਮਾਤਮਾ ਨੇ ਸਾਹ ਦਿੱਤੇ ਆ ਖੜਾਂਗੇ, ਗਰੀਬਾਂ ਨਾਲ ਖੜਾਂਗੇ। ਜਿਹਨੇ ਜੋ ਕਰਨਾ ਬਕਵਾਸ ਕਰੀ ਜਾਵੇ। ਸੋ ਆ ਬੰਦੇ ਦੀ ਰੋਜੀ ਰੋਟੀ ਦਾ ਸਮਾਧਾਨ ਕੀਤਾ ਆ ਇਹ ਪ੍ਰਮਾਤਮਾ।
ਆ ਬੰਦਾ ਰੋਂਦਾ ਪਿਆ ਦੇ ਮੂੰਹ ਵੱਲ ਕਰੋ।
ਬਾਈ ਜੀ, ਰੋਣਾ ਨਹੀਂ ਹੈਗਾ, ਆਪਣੀ ਰੋਜੀ ਰੋਟੀ ਕਮਾ, ਠੀਕ ਆ? ਕੋਈ ਪਰੇਸ਼ਾਨੀ ਆਵੇ ਜਦੋਂ ਮਰਜ਼ੀ ਬੁਲਾ ਲਈ, ਠੀਕ ਆ?
ਠੀਕ ਹੈ ਜੀ।
ਤੂੰ ਗਲਤ ਤੂੰ ਗਲਤ ਨਹੀਂ ਹੋਣਾ ਚਾਹੀਦਾ।
ਮੇਰਾ ਤਾਲਾ ਚੜਾਓ। ਠੀਕ ਹੈ ਜੀ।
ਜੇ ਤੂੰ ਗਲਤ ਹੋਇਆ ਫਿਰ ਤੇਰਾ ਅਸੀਂ ਆਟੋ ਫੜਾਵਾਂਗੇ।
ਇਹਨਾਂ ਦਾ ਫਰਜ਼ ਬਣਦਾ ਸੀਗਾ, ਜੇ ਮੈਂ ਜੇ ਮੈਂ ਗਲਤੀ ਕੀਤੀ, ਮੇਰੇ ਕੋਲ ਕਾਗਜ਼ ਪੁੱਛਦੇ।
ਹਾਂ,
ਇਹਨਾਂ ਹੀ ਡੰਡਾ ਮਾਰਨ ਦਾ ਕੀ ਹੱਕ ਹੋਇਆ ਜੀ? ਏਦਾਂ ਜਣੇ ਖਣੇ ਨੂੰ ਕੁੱਟੀ ਜਾਊਗੇ?
ਨਾਲੇ ਮੁੱਕੇ ਮਾਰੇ ਯਾਰ, ਮੁੱਕੇ ਦਾ ਕੋਈ
ਕੁੱਟਣ ਦਾ ਤਾਂ ਥੋੜੀ ਹੈ।
ਚੱਲ ਕੋਈ ਨਹੀਂ, ਹੁਣ ਜੋ ਹੋ ਗਿਆ।
ਗਲਤੀ ਕੀਤੀ, ਕਾਗਜ਼ ਪੁੱਛਦੇ, ਹਾਂ ਕਾਗਜ਼ ਲਿਆ ਕਾਕਾ ਤੂੰ ਗੱਡੀ ਹੈ।
ਬਾਈ ਜੀ, ਸੰਗਲ ਖੋਲ ਦੇਣੀ ਪਏ।
ਉਹ ਕੋਲਿਆਂ ਦਾ ਮੁੰਡਾ ਚੱਕ ਕੇ।
ਸੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ, United Post ਮਨੋਜ ਜੀ ਦਾ ਨਾਲ ਖੜੇਗਾ, ਹਮੇਸ਼ਾ ਖੜੇਗਾ, ਜਿੰਨੇ ਸਵਾਸ ਹੈਗੇ ਖੜੇਗਾ, ਮਰਦੇ ਦਮ ਤੱਕ ਖੜੇਗਾ। ਧੰਨਵਾਦ।